ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ AMBEDKAR MISSION NEWS ਤੇ ਮੈਂ ਤੁਹਾਡਾ ਆਪਣਾ ਰਜੇਸ਼ ਕੁਮਾਰ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਨਵੀਂ ਕਚਹਿਰੀ ਦੇ ਬਾਹਰ, ਜਿੱਥੇ ਕਿ ਕੇਜਰੀਵਾਲ ਦੀ ਰਿਹਾ ਰਿਹਾਈ ਨੂੰ ਲੈ ਕੇ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਰਿਹਾਈ ਨੂੰ ਲੈ ਕੇ ਉਹਨਾਂ ਦੇ ਜੋ ਵਲੰਟੀਅਰ ਨੇ, ਜੋ ਕਿ ਐਮਐਲਏ ਨੇ, ਸਾਹਿਬਾਨ ਨੇ, ਜਾਂ ਕਿ ਮੁੱਖ ਮੈਂਬਰ ਨੇ ਉਹਨਾਂ ਦੇ ਲੁਧਿਆਣਾ ਦੇ, ਉਹਨਾਂ ਵੱਲੋਂ ਇੱਕ ਧਰਨਾ ਲਗਾਇਆ ਗਿਆ, ਜਿਹਦੇ ਵਿੱਚ ਉਹਨਾਂ ਵੱਲੋਂ ਅਨਸ਼ਨ ਦੇ ਉੱਪਰ ਧਿਆਨ ਦਿੱਤਾ ਜਾ ਰਿਹਾ ਕਿ ਅਸੀਂ ਇੱਥੇ ਜਿੰਨੀ ਦੇਰ ਉਹਨਾਂ ਨੂੰ ਰਿਹਾਈ ਨਹੀਂ ਕੀਤੀ ਜਾਂਦੀ, ਉਹਨਾਂ ਨੇ ਅਸੀਂ ਅਨਸ਼ਨ ਤੇ ਬੈਠਾਂਗੇ। ਮੈਂ ਦਿਖਾ ਰਿਹਾ ਉੱਥੇ ਕੋਈ ਤਸਵੀਰਾਂ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਕੇਜਰੀਵਾਲ ਦੀ ਸੋਚ ਦੇ ਠੋਕੇ, ਕੇਜਰੀਵਾਲ ਦੀ ਸੋਚ ਦੇ ਠੋਕੇ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ। ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਆਮ ਆਦਮੀ ਪਾਰਟੀ ਜਿੰਦਾਬਾਦ।
ਹੜਤਾਲ ਰੱਖੀ ਗਈ ਆ ਲੁਧਿਆਣਾ ਦੇ ਕਮਿਸ਼ਨਰ ਆਫਿਸ ਦੇ ਸਾਹਮਣੇ। ਸਮੁੱਚੀ ਲੀਡਰਸ਼ਿਪ ਆਮ ਆਦਮੀ ਪਾਰਟੀ ਦੀ ਮੌਜੂਦ ਆ, ਤੁਸੀਂ ਵੀ ਪਹੁੰਚੇ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ, ਵਰਕਰ, ਚੇਅਰਮੈਨ, ਸਭ ਅਹੁਦੇਦਾਰ ਇੱਥੇ ਅਸੀਂ ਪਹੁੰਚੇ ਹਾਂ। ਐਕਚੁਅਲੀ ਇੱਥੇ ਪਹੁੰਚਣ ਦਾ ਕਾਰਨ ਇਹ ਹੈ ਕਿ ਜੋ ਸੈਂਟਰ ਗਵਰਨਮੈਂਟ ਨੇ, ਬੀਜੇਪੀ ਦੀ ਗਵਰਨਮੈਂਟ ਨੇ ਨਜਾਇਜ਼ ਤੌਰ ਤੇ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਨਜਾਇਜ਼ ਤੌਰ ਤੇ ਹਿਰਾਸਤ ਦੇ ਵਿੱਚ ਲਿਆ ਹੈ, ਉਸ ਦੇ ਅਗੇਂਸਟ ਅਸੀਂ ਅੱਜ ਇੱਕ ਸਮੂਹਕ ਵਰਤ ਰੱਖਿਆ ਹੈ ਤੇ ਅੱਜ ਦੇ ਦਿਨ ਦੇ ਵਿੱਚ ਅਸੀਂ ਭੁੱਖ ਹੜਤਾਲ ਕੀਤੀ ਹੈ ਤਾਂ ਜੋ ਇਹ ਆਵਾਜ਼, ਇਹ ਜੋ ਤੁਸੀਂ ਪਿੱਛੇ ਨਾਅਰਿਆਂ ਦੀ ਆਵਾਜ਼ ਸਾਡੀ ਸੁਣ ਰਹੇ ਹੋ, ਇਹ ਕੇਂਦਰ ਸਰਕਾਰ ਤੱਕ ਪਹੁੰਚੇ ਅਤੇ ਉਹ ਸਾਡੇ ਜੋ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਨੂੰ, ਜਿਨ੍ਹਾਂ ਨੇ ਉਹਨਾਂ ਨੇ ਜਾਇਜ਼ ਨਜਾਇਜ਼ ਤੌਰ ਤੇ ਗ੍ਰਿਫਤਾਰ ਕੀਤਾ ਹੈ, ਉਹਨਾਂ ਨੂੰ ਜਲਦ ਤੋਂ ਜਲਦ ਰਿਹਾ ਕਰੇ।
ਸਰ, ਜਿਹੜੀ ਭੁੱਖ ਹੜਤਾਲ ਰੱਖੀ ਹੈ, ਇੱਥੇ ਪੰਜਾਬ ਦੇ ਵਿੱਚ ਆ, ਪੂਰੇ 'ਚ ਕਿ ਇੱਥੇ ਹੀ ਆ?
ਆਈਡੀਆ ਬਰਾਬਰ ਕਰ ਦਿਓ।
ਨਹੀਂ, ਇਹ ਪੂਰੇ ਪੰਜਾਬ ਦੇ ਵਿੱਚ ਹੈ। ਜੋ ਸਾਡਾ ਭੁੱਖ ਹੜਤਾਲ ਦਾ ਮੇਨ ਜੋ ਸੈਂਟਰ ਹੈ, ਉਹ ਅੱਜ ਖਟਕੜ ਕਲਾਂ ਵਿਖੇ ਹੈ, ਜਿੱਥੇ ਸਾਡੇ ਸਤਿਕਾਰਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੀ ਉੱਥੇ ਪਹੁੰਚੇ ਨੇ। ਬਾਕੀ ਸਭ ਵਲੰਟੀਅਰਸ ਨੂੰ ਇਹ ਹਦਾਇਤ ਕੀਤੀ ਗਈ ਸੀ ਕਿ ਜਿੱਥੇ ਜਿੱਥੇ ਵੀ ਉਹ ਬੈਠੇ ਨੇ, ਉੱਥੇ ਆਪਣੇ ਡੀਸੀ ਦਫ਼ਤਰਾਂ ਦੇ ਸਾਹਮਣੇ ਇਹ ਸਮੂਹਕ ਜੋ ਹੈ ਇਹ ਭੁੱਖ ਹੜਤਾਲ ਕਰਨ।
ਰਵਨੀਤ ਬਿੱਟੂ ਜੀ ਕਾਂਗਰਸ ਨੂੰ ਛੱਡ ਕੇ ਬੀਜੇਪੀ 'ਚ ਸ਼ਾਮਲ ਹੋਏ ਆ। ਪਹਿਲੇ ਬੀਜੇਪੀ ਦਾ ਕਾਫੀ ਵਿਰੋਧ ਕਰਦੇ ਸੀਗੇ, ਪਰ ਹੁਣ ਮਾਨ ਸਰਕਾਰ ਨੂੰ ਕਹਿੰਦੇ ਵੀ ਸਿੰਗਲ ਇੰਜਨ ਆ, ਧੂੰਆਂ ਮਾਰ ਗਿਆ। ਕੀ ਮਤਲਬ ਹੈ, ਕੀ ਇਸ ਟਿੱਪਣੀਆਂ ਕਰਨ ਲੱਗੇ?
ਜੀ, ਮੈਂ ਤਾਂ ਇਹ ਕਹੂੰਗਾ ਕਿ ਇਸ ਸਮੇਂ ਜੋ ਮਾਨ ਸਰਕਾਰ ਹੈ, ਇੰਨੇ ਕੁ ਵਧੀਆ ਕੰਮ ਕਰ ਰਹੀ ਹੈ ਕਿ ਬਾਕੀ ਦੀਆਂ ਜੋ ਸਰਕਾਰਾਂ ਹਨ, ਉਹ ਧੂੰਆਂ ਛੱਡ ਰਹੀਆਂ ਹਨ। ਅੱਜ ਇਹ ਡਰ ਹੈ ਇਹ ਡਰ ਹੈ ਆਮ ਆਦਮੀ ਪਾਰਟੀ ਦਾ, ਤਾਂ ਜੋ ਮੋਦੀ ਵਰਗੇ ਵੀ ਅੱਜ ਘਬਰਾਏ ਹੋਏ ਨੇ ਅਤੇ ਹੋਰ ਦੂਜੀਆਂ ਪਾਰਟੀਆਂ ਵੀ ਘਰੋਂ ਘਬਰਾਈਆਂ ਹੋਈਆਂ ਹਨ, ਤਾਂ ਹੀ ਉਹ ਚੱਕ ਕੇ ਸਾਡੇ ਜੋ ਨੇਤਾ ਹਨ, ਜੋ ਸਾਡੇ ਲੀਡਰ ਹਨ, ਉਹਨਾਂ ਨੂੰ ਉਸ ਡਰ ਦੇ ਵਿੱਚ ਹੀ ਅੰਦਰ ਕਰ ਰਹੇ ਹਨ। ਆਮ ਆਦਮੀ ਪਾਰਟੀ ਬਹੁਤ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਔਰ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਚੋਂ ਤੇਰਾਂ ਚੋਂ ਜ਼ੀਰੋ ਅਤੇ ਦਿੱਲੀ ਚੋਂ ਚਾਰ ਚੋਂ ਜ਼ੀਰੋ ਜਿੱਤ ਕੇ ਪਹਿਲੇ ਨੰਬਰ ਦੇ ਉੱਤੇ ਆਵੇਗੀ।
ਆਮ ਆਦਮੀ ਪਾਰਟੀ ਦੇ ਵਰਕਰਾਂ 'ਚ ਕਾਫੀ ਇੱਥੇ ਜੋਸ਼ ਨਜ਼ਰ ਆ ਰਿਹਾ, ਕਹਿੰਦੇ ਮੈਂ ਵੀ ਕੇਜਰੀਵਾਲ ਨਹੀਂ। ਕੈਸੇ ਦੇ
ਜੀ ਬਿਲਕੁਲ, ਕਿਉਂਕਿ ਕੇਜਰੀਵਾਲ ਇੱਕ ਇਨਸਾਨ ਨਹੀਂ, ਕੇਜਰੀਵਾਲ ਇੱਕ ਸੋਚ ਹੈ। ਕੇਜਰੀਵਾਲ ਇੱਕ ਸੋਚ ਹੈ ਜੋ ਹਰ ਇੱਕ ਜੋ ਆਪਣੇ ਦੇਸ਼ ਨੂੰ ਪਿਆਰ ਕਰਦਾ ਹੈ, ਜੋ ਭਾਰਤ ਦੇਸ਼ ਨੂੰ ਪਿਆਰ ਕਰਦਾ ਹੈ, ਉਹ ਹਰ ਦੇਸ਼ ਵਾਸੀ ਦੇ ਅੰਦਰ ਵਸ ਚੁੱਕੀ ਹੈ। ਇਸ ਕਰਕੇ ਇਹ ਜੋ ਰੋਸ ਹੈ, ਇਹ ਰੋਸ ਵੀ ਇਸੇ ਚੀਜ਼ ਦਾ ਹੀ ਹੈ ਕਿ ਇੱਕ ਸੋਚ ਨੂੰ ਤੁਸੀਂ ਕਦੀ ਵੀ ਕੈਦ ਨਹੀਂ ਕਰ ਸਕਦੇ।
ਐਮਐਲਏ ਸਾਹਿਬਾਨ ਵੀ ਪਹੁੰਚੇ ਨੇ ਇਹਦੇ ਵਿੱਚ?
ਜੀ ਹਾਂ, ਐਮਐਲਏ ਸਾਹਿਬਾਨ ਵੀ ਪਹੁੰਚੇ ਨੇ ਔਰ ਕੁਝ ਐਮਐਲਏ ਸਾਹਿਬਾਨ ਸਾਡੇ ਸਿੱਧੇ ਆਪਣੇ ਖਟਕੜ ਕਲਾਂ ਵਿਖੇ ਪਹੁੰਚੇ ਨੇ ਜੀ।
ਕੀ ਮੈਸੇਜ ਆ, ਅਗਲਾ ਕੀ ਪ੍ਰੋਟੈਸਟ ਆ ਫਿਰ ਇਸ ਤੋਂ ਬਾਅਦ?
ਇਸ ਤੋਂ ਬਾਅਦ ਸਰ ਸਾਡਾ ਜੋ ਪ੍ਰੋਟੈਸਟ ਹੈ, ਇਸੇ ਤਰ੍ਹਾਂ ਹੀ ਅਸੀਂ ਜਿਸ ਤਰ੍ਹਾਂ ਕੱਲ੍ਹ ਵੀ ਅਸੀਂ ਮੋਗੇ ਇੱਕ ਰੈਲੀ ਕੀਤੀ ਸੀ, ਉਸ ਤੋਂ ਪਹਿਲਾਂ ਅਸੀਂ ਪਿਛਲੇ ਹਫਤੇ ਦਿੱਲੀ ਲੋਕਤੰਤਰ ਬਚਾਓ ਰੈਲੀ ਕਰਕੇ ਆਏ ਹਾਂ, ਜਿਸ ਦਾ ਕਿ ਪ੍ਰਭਾਵ ਇੰਨਾ ਕੁ ਹੋਇਆ ਹੈ ਕਿ ਸੈਂਟਰ ਸਰਕਾਰ ਦੀਆਂ ਜੜ੍ਹਾਂ ਹਿੱਲ ਗਈਆਂ ਹਨ ਅਤੇ ਅੱਜ ਦਾ ਜੋ ਸਰਵੇ ਵੀ ਆ ਰਿਹਾ ਹੈ, ਉਸ ਦੇ ਵਿੱਚ ਵੀ ਬੀਜੇਪੀ ਜੋ ਹੈ ਬੁਰੀ ਤਰ੍ਹਾਂ ਹਾਰ ਰਹੀ ਹੈ ਅਤੇ ਉਸ ਦੀ ਬੌਖਲਾਹਟ ਦੇ ਨਾਲ ਹੀ ਉਹ ਇਹ ਸਾਰਾ ਕੰਮ ਕਰ ਰਹੀ ਹਨ। ਅਸੀਂ ਆਪਣਾ ਜੋ ਇਹ ਵਿਰੋਧ ਹੈ, ਜੋ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਨੂੰ ਲੈ ਕੇ ਹੈ, ਅਸੀਂ ਹੋਰ ਵੀ ਤੇਜ਼ ਕਰਾਂਗੇ। ਅਸੀਂ ਥਾਂ ਥਾਂ ਤੇ ਰੈਲੀਆਂ ਕਰਾਂਗੇ, ਧਰਨੇ ਕਰਾਂਗੇ ਅਤੇ ਕੇਜਰੀਵਾਲ ਸਾਹਿਬ ਦੀ ਜੋ ਸੋਚ ਹੈ, ਜੋ ਆਵਾਜ਼ ਹੈ, ਉਹ ਅਸੀਂ ਹਰ ਪਿੰਡ, ਹਰ ਘਰ, ਹਰ ਗਲੀ ਮੁਹੱਲੇ ਤੱਕ ਪਹੁੰਚਾਵਾਂਗੇ।
ਭਾਰਤੀ ਜਨਤਾ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਉਹ ਕਹਿੰਦੇ ਵੀ ਇਹ ਜਿਹੜੀ ਮਾਨ ਸਰਕਾਰ ਆ ਰਿਸ਼ਵਤਖੋਰਾਂ ਦੇ ਖਿਲਾਫ ਸੀ ਤੇ ਰਿਸ਼ਵਤਖੋਰਾਂ ਤੇ ਕਾਰਵਾਈ ਕਰਦੀ ਸੀ, ਕਹਿੰਦੇ ਪਰ ਇਹਨਾਂ ਦੇ ਆਪਣੇ ਹੀ ਨਿਕਲੇ।
ਜੀ ਬਿਲਕੁਲ, ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈ, ਬਿਲਕੁਲ ਗਲਤ ਹੈ। ਦੇਖੋ, ਕੋਈ ਵੀ ਹੈ, ਅੱਜ ਮੈਂ ਤੁਹਾਡੇ ਦੇ ਕੋਲ ਇਲਜ਼ਾਮ ਲਾ ਦਿੰਦਾ ਕਿ ਠੀਕ ਹੈ, ਮੈਂ ਤੁਹਾਡੇ ਕੋਲ ਪੈਸੇ ਲੈਣੇ ਹਨ, ਤੁਹਾਨੂੰ ਚੱਕ ਕੇ ਕੋਈ ਅੰਦਰ ਨਹੀਂ ਕਰੂਗਾ। ਤੁਹਾਨੂੰ ਵੀ ਪਤਾ ਹੈ ਕਿ ਪਹਿਲਾਂ ਰਿਪੋਰਟ ਲਿਖੀ ਜਾਂਦੀ ਹੈ, ਇਨਕੁਆਰੀਆਂ ਹੁੰਦੀਆਂ, ਦੋਨਾਂ ਪਾਰਟੀ ਨੂੰ ਬੁਲਾਇਆ ਜਾਂਦਾ, ਫਿਰ ਕਿਤੇ ਜਾ ਕੇ ਕਾਰਵਾਈ ਹੁੰਦੀ ਹੈ। ਇਹ ਜੋ ਕਾਰਵਾਈ ਹੈ, ਇਹ ਪੂਰੀ ਦੀ ਪੂਰੀ ਬਦਲਾਖੋਰੀ ਦੀ ਹੈ ਔਰ ਤੁਹਾਨੂੰ ਤੁਹਾਡੇ ਸਾਹਮਣੇ ਹੀ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸੰਜੇ ਸਿੰਘ ਜੀ, ਜਿਨ੍ਹਾਂ ਨੂੰ ਕਿ ਹੁਣੇ ਅਦਾਲਤ ਨੇ ਰਿਹਾ ਕੀਤਾ ਹੈ, ਤੇ ਸੁਪਰੀਮ ਕੋਰਟ ਦੇ ਦਖਲ ਤੋਂ ਬਾਅਦ ਉੱਥੇ ਈਡੀ ਕੋਈ ਵੀ ਕਿਸੇ ਵੀ ਕਿਸਮ ਦਾ ਉਹਨਾਂ ਦੇ ਖਿਲਾਫ ਪ੍ਰੂਫ ਜਾਂ ਜੋ ਵੀ ਇਹਨਾਂ ਨੇ ਕਰੋੜਾਂ ਰੁਪਈਆਂ ਦੇ ਰਿਸ਼ਵਤ ਦਾ ਇਲਜ਼ਾਮ ਲਗਾਇਆ ਸੀ, ਇੱਕ ਵੀ ਪੈਸਾ ਨਹੀਂ ਬਰਾਮਦ ਕਰ ਸਕੀ। ਉਸ ਤੋਂ ਇਹ ਸਾਬਤ ਹੁੰਦਾ ਹੈ ਕਿ ਇਹ ਜੋ ਸਾਰੀ ਗੇਮ ਹੈ, ਇਹ ਬੀਜੇ ਦੀ ਬੀਜੇਪੀ ਦੀ ਬੌਖਲਾਹਟ ਦੇ ਵਿੱਚ ਹੈ। ਸਾਡੇ ਸਾਰੇ ਹੀ ਜੋ ਪਾਰਟੀ ਵਰਕਰ ਹਨ ਜਾਂ ਲੀਡਰ ਹਨ, ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰਦੇ ਹਨ ਅਤੇ ਇਮਾਨਦਾਰੀ ਨਾਲ ਕੰਮ ਕਰਦੇ ਰਹਿਣਗੇ।
ਜਿਹੜਾ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ, ਇਹ ਲੋਕ ਸਭਾ ਚੋਣਾਂ ਦੇ ਲਾਗੇ ਕੀਤਾ, ਇਹਨੂੰ ਕਿਵੇਂ ਦੇਖਦੇ ਹੋ?
ਇਹ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਨੂੰ ਆਵਾਜ਼ ਨੂੰ ਦਬਾਉਣ ਲਈ, ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਡਰਾਉਣ ਲਈ ਕੀਤਾ ਹੈ। ਇਹਨਾਂ ਦਾ ਹੋਰ ਕੋਈ ਮੰਤਵ ਨਹੀਂ ਹੈ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਜੋ ਹੈ, ਪੰਜਾਬ ਦਰਿਆਵਾਂ ਦੀ ਧਰਤੀ ਹੈ। ਦਰਿਆਵਾਂ ਨੂੰ ਕਦੀ ਰੋਕਿਆ ਨਹੀਂ ਜਾ ਸਕਦਾ, ਦਰਿਆਵਾਂ ਨੂੰ ਕਦੀ ਬੰਨ੍ਹ ਨਹੀਂ ਲਾਇਆ ਜਾ ਸਕਦਾ। ਇਹ ਜੋ ਜਿੰਨਾ ਵੀ ਆਮ ਆਦਮੀ ਪਾਰਟੀ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਆਮ ਆਦਮੀ ਪਾਰਟੀ ਉਨੀ ਹੀ ਜ਼ਿਆਦਾ ਉੱਭਰ ਕੇ ਅੱਗੇ ਆਏਗੀ।
ਮਾਨ ਸਰਕਾਰ ਵੱਲੋਂ ਤੇ ਤੁਹਾਡੇ ਵੱਲੋਂ ਕੀ ਮੈਸੇਜ ਆ ਲਾਸਟ?
ਅਸੀਂ ਸਭ ਨੂੰ ਇਹੀ ਮੈਸੇਜ ਦਿੰਦੇ ਹਾਂ ਕਿ ਇਹ ਜੋ ਇਲੈਕਸ਼ਨ ਆਈ ਹੈ, ਇਸ ਇਲੈਕਸ਼ਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਡਰਨ ਦੀ ਲੋੜ ਨਹੀਂ ਹੈ। ਆ ਕੇ ਆਮ ਆਦਮੀ ਪਾਰਟੀ ਨੂੰ, ਜੋ ਇੰਡੀਆ ਗਠਬੰਧਨ ਹੈ, ਉਹਨਾਂ ਨੂੰ ਵੋਟ ਕਰੋ, ਬੀਜੇਪੀ ਦੇ ਅਗੇਂਸਟ ਵੋਟ ਕਰੋ, ਤਾਂ ਜੋ ਤੁਸੀਂ ਇਸ ਸੰਵਿਧਾਨ ਨੂੰ ਬਚਾ ਸਕੋ, ਇਸ ਲੋਕਤੰਤਰ ਨੂੰ ਬਚਾ ਸਕੋ। ਬਹੁਤ ਬਹੁਤ ਧੰਨਵਾਦ।
ਹਾਂਜੀ ਮੈਡਮ ਜੀ, ਇਹ ਧਰਨਾ।
ਲਗਾਇਆ ਗਿਆ, ਇਹਦੇ ਬਾਰੇ ਦੱਸਿਓ ਜੀ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇਨਕਲਾਬ ਜ਼ਿੰਦਾਬਾਦ। ਸੋ ਅੱਜ ਦਾ ਇਹ ਧਰਨਾ ਜਿਹੜਾ ਇੱਕ ਝੂਠ ਦੇ ਖਿਲਾਫ ਲਗਾਇਆ ਗਿਆ, ਜਿਹੜਾ ਕਿ ਬਲ ਫਰੇਬੀ ਕਰਕੇ ਸਾਡੇ ਮਹਿਬੂਬ ਨੇਤਾ ਅਰਵਿੰਦ ਕੇਜਰੀਵਾਲ ਜੀ ਨੂੰ ਸਲਾਖਾਂ ਦੇ ਪਿੱਛੇ ਸੁੱਟ ਦਿੱਤਾ ਗਿਆ। ਹਾਲਾਂਕਿ ਉਹਨਾਂ ਦੇ ਖਿਲਾਫ ਕੋਈ ਇਹਨਾਂ ਨੂੰ ਅੱਜ ਤੱਕ ਸਬੂਤ ਨਹੀਂ ਮਿਲਿਆ, ਕੋਈ ਘਪਲਾ ਅੱਜ ਤੱਕ ਸਾਬਤ ਨਾ ਕਰ ਸਕੇ, ਲੇਕਿਨ ਫਿਰ ਵੀ ਈਡੀ, ਸੀਬੀਆਈ ਦਾ ਝੂਠਾ ਸਹਾਰਾ ਲੈ ਕੇ ਅੱਜ ਮੋਦੀ ਸਰਕਾਰ ਨੇ ਅਰਵਿੰਦ ਕੇਜਰੀਵਾਲ ਜੀ ਦੇ ਉੱਤੇ ਜਿਹੜੇ ਗਲਤ ਇਲਜ਼ਾਮ ਲਾਏ ਨੇ, ਉਸ ਦੇ ਰੋਸ ਵਜੋਂ ਅਸੀਂ ਅੱਜ ਇੱਥੇ ਬੈਠੇ ਹਾਂ। ਔਰ ਅੱਜ ਪੂਰਾ ਦਿਨ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਇਕੱਠੇ ਹੋ ਕੇ ਇੱਥੇ ਬੈਠੇ ਰਹਾਂਗੇ, ਅਨਸ਼ਨ ਕਰਾਂਗੇ, ਤਾਂ ਕਿ ਜੋ ਇਹ ਗੂੰਗੀਆਂ ਤੇ ਬਹਿਰੀਆਂ ਸਰਕਾਰਾਂ ਨੇ, ਜਿਨ੍ਹਾਂ ਨੂੰ ਨਾ ਦਿਖਾਈ ਨਾ ਸੁਣਾਈ ਦਿੰਦਾ ਤੇ ਨਾ ਇਹ ਸੱਚ ਦੇ ਬਾਰੇ ਬੋਲ ਸਕਦੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਜਿੰਨਾ ਮਰਜ਼ੀ ਤਸ਼ੱਦਦ ਉਹ ਕਰ ਲੈਣ, ਜਿੰਨਾ ਮਰਜ਼ੀ ਉਹ ਅਰਵਿੰਦ ਕੇਜਰੀਵਾਲ ਜੀ ਨੂੰ ਸਲਾਖਾਂ ਦੇ ਪਿੱਛੇ ਕਰ ਲੈਣ, ਪਰ ਅਰਵਿੰਦ ਆਮ ਆਦਮੀ ਪਾਰਟੀ ਦੀ ਜਿਹੜੀ ਨੀਂਹ ਹੈ ਉਹ ਮਜ਼ਬੂਤ ਹੈ ਔਰ ਉਹ ਇਸੇ ਤਰ੍ਹਾਂ ਹੀ ਪਾਰਟੀ ਪੂਰੀ ਖੜੀ ਰਹੇਗੀ। ਜਿੰਨਾ ਉਹ ਜ਼ਿਆਦਾ ਜ਼ੁਲਮ ਕਰਨਗੇ, ਆਮ ਆਦਮੀ ਪਾਰਟੀ ਦਾ ਜਿਹੜਾ ਹੌਸਲਾ ਓਨਾ ਹੀ ਜ਼ਿਆਦਾ ਵਧੇਗਾ। ਜੇ ਉਹ ਸ਼ਾਇਦ ਅਜਿਹੀਆਂ ਹਰਕਤਾਂ ਨਾ ਕਰਦੇ ਤਾਂ ਆਮ ਆਦਮੀ ਪਾਰਟੀ ਦਾ ਜਿਹੜਾ ਪ੍ਰਚਾਰ ਸੀ ਸ਼ਾਇਦ ਉਹ ਨਾ ਓਨਾ ਵੱਧ ਪਾਉਂਦਾ। ਸੋ ਕਿਸੇ ਭੁਲੇਖੇ ਦੇ ਵਿੱਚ ਨਾ ਰਹਿਣ ਕਿ ਜੇਲ੍ਹ ਦੇ ਵਿੱਚ ਸਾਡੇ ਸੁਪਰੀਮੋ ਨੂੰ ਡੱਕ ਕੇ ਉਹ ਸਾਡੀਆਂ ਜਿਹੜੀਆਂ ਜੜ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਹਿਲਾ ਸਕਦੇ ਨੇ। ਅਸੀਂ ਅੱਜ ਵੀ ਆਮ ਆਦਮੀ ਪਾਰਟੀ ਦੇ ਨਾਲ ਆ ਤੇ ਮਰਦੇ ਦਮ ਤੱਕ ਆਪਣੇ ਸੁਪਰੀਮੋ, ਆਪਣੇ ਮਹਿਬੂਬ ਨੇਤਾ ਦੇ ਨਾਲ ਰਹਾਂਗੇ ਔਰ ਆਉਣ ਵਾਲੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ 'ਚ ਇਸ ਦਾ ਮੂੰਹ ਤੋੜਵਾਂ ਜਵਾਬ ਪੂਰੇ ਪੰਜਾਬ ਦੀ ਜਨਤਾ ਜਿਹੜੀ ਉਹ ਛੇਤੀ ਦੇਗੀ। ਧੰਨਵਾਦ ਜੀ।
ਆਮ ਆਦਮੀ ਪਾਰਟੀ।